ਸਤਿ ਸ਼੍ਰੀ ਅਕਾਲ ਜੀ। ਫੇਸਬੁੱਕ, ਇੰਸਟਾਗ੍ਰਾਮ ਤੇ ਰੀਲਸ ਦੇਖਦੇ ਹੋਏ ਤੁਹਾਡੇ ਸਾਹਮਣੇ ਜ਼ਰੂਰ ਇਹੋ ਜਿਹੀਆਂ ਕੁਝ ਵੀਡੀਓਜ਼ ਆਈਆਂ ਹੋਣਗੀਆਂ, ਜਿਹਦੇ 'ਚ ਆਪਣੇ ਵਰਗੀਆਂ ਕੁਝ ਪੰਜਾਬੀ ਲੇਡੀਜ਼ ਕਹਿ ਰਹੀਆਂ ਹੁੰਦੀਆਂ ਨੇ ਕਿ ਉਹਨਾਂ ਨੇ WorkFromHome ਕਰਕੇ ਕਿਵੇਂ ਉਹ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਹੋ ਗਏ ਔਰ ਤੁਸੀਂ ਵੀ ਇਹ ਕੰਮ ਕਰ ਸਕਦੇ ਹੋ। ਬਟ ਉਹ ਵੀਡੀਓਜ਼ ਦੇਖ ਕੇ ਤੁਹਾਡੇ ਮਨ 'ਚ ਕੁਐਸਚਨ ਆਉਂਦਾ ਹੋਣਾ ਕਿ ਸ਼ਾਇਦ ਇਹ ਕੋਈ ਨਵਾਂ ਸਕੈਮ ਆ ਗਿਆ, ਕਿਉਂਕਿ ਬਹੁਤ ਸਾਰੀਆਂ ਵੀਡੀਓਜ਼ ਆ ਰਹੀਆਂ ਨੇ ਇਸ ਤਰ੍ਹਾਂ ਦੀਆਂ, ਜਾਂ ਪਤਾ ਨਹੀਂ ਕਿਸ ਤਰ੍ਹਾਂ ਦਾ ਕੰਮ ਹੈ, ਟੈਕਨੀਕਲ, ਬਹੁਤ ਟੈਕਨੀਕਲ ਹੈ, ਜਾਂ ਇੰਨੀ ਸੀਕ੍ਰੇਸੀ ਕਿਉਂ ਰੱਖਦੇ ਆ, ਖੁੱਲ੍ਹ ਕੇ ਕਿਉਂ ਨਹੀਂ ਦੱਸਦੇ ਕਿ ਇਹ ਕਿਸ ਤਰ੍ਹਾਂ ਦਾ ਕੰਮ ਹੈ। ਤੁਹਾਡੇ ਇਹੋ ਜਿਹੇ ਡਾਊਟਸ ਕਲੀਅਰ ਕਰਨ ਲਈ ਮੈਂ ਦੋ ਤਿੰਨ ਕੁਐਸਚਨਸ ਦੇ ਆਨਸਰ ਇਸ ਵੀਡੀਓ ਦੇ ਥਰੂ ਕਰਨਾ ਚਾਹੁੰਦੀ ਹਾਂ। ਮੇਰਾ ਨਾਮ ਦਵਿੰਦਰ ਢਿੱਲੋਂ ਹੈ, ਮੈਂ ਕੈਨੇਡਾ 'ਚ ਸੈਟਲ ਹਾਂ ਔਰ ਇਹ ਕੰਮ ਮੈਂ 2 ਸਾਲਾਂ ਤੋਂ ਕਰ ਰਹੀ ਹਾਂ। ਔਰ ਜਦੋਂ ਮੈਂ ਫਸਟ ਟਾਈਮ ਦੇਖਿਆ ਸੀ, ਮੇਰੇ ਮਨ 'ਚ ਵੀ ਇਹੋ ਜਿਹੇ ਬਹੁਤ ਕੁਐਸਚਨ ਆਏ ਸੀ, ਬਟ ਮੈਂ ਜਦੋਂ ਚੰਗੀ ਤਰ੍ਹਾਂ ਇਹਦੇ ਬਾਰੇ ਹੋਰ ਇਨਫੋਰਮੇਸ਼ਨ ਇਕੱਠੀ ਕਰਕੇ, ਐਕਸਪਲੋਰ ਕਰਕੇ ਕੰਮ ਨੂੰ ਜੁਆਇਨ ਕੀਤਾ, ਤੇ then ਮੈਨੂੰ ਪੂਰੀ ਸਮਝ ਲੱਗੀ ਕਿ ਇਹ ਕੰਮ 'ਚ ਕਿੰਨੀ ਜ਼ਿਆਦਾ ਗਰੋਥ ਪੋਟੈਂਸ਼ੀਅਲ ਹੈ। That was the only reason ਮੈਂ ਇਹਨੂੰ ਜੁਆਇਨ ਕੀਤਾ। ਬਟ ਇਹ ਵੀਡੀਓ ਮੈਂ ਇਹ ਕੰਮ ਨੂੰ ਪ੍ਰਮੋਟ ਕਰਨ ਲਈ ਨਹੀਂ ਬਣਾਈ, ਸਿਰਫ ਇਹ ਤੁਹਾਡੇ ਡਾਊਟਸ ਕਲੀਅਰ ਕਰਨ ਲਈ ਬਣਾਈ ਹੈ, ਕਿਉਂਕਿ ਮੇਰੇ ਬਹੁਤ ਸਾਰੇ ਲੀਡਸ ਨੇ ਮੈਨੂੰ ਸੇਮ ਕੁਐਸਚਨ ਕੀਤਾ ਸੀ ਔਰ ਮੈਂ ਸਾਰਿਆਂ ਦਾ ਆਨਸਰ ਨਹੀਂ ਕਰ ਪਾਈ ਔਰ ਮੈਂ ਵੀਡੀਓ ਦੇ ਥਰੂ ਆਨਸਰ ਦੇਣਾ ਚਾਹੁੰਦੀ ਹਾਂ। ਸੋ ਫਸਟ ਕੁਐਸਚਨ ਜੋ ਕਿ ਇਹ ਸਕੈਮ ਹੈ ਜਾਂ ਇਨ ਫਿਊਚਰ ਸਕੈਮ ਹੋ ਸਕਦਾ ਹੈ, ਉਹਦਾ ਆਨਸਰ ਮੈਂ ਇਹ ਦੇਣਾ ਚਾਹੁੰਦੀ ਹਾਂ ਕਿ ਕਦੀ ਵੀ ਸਕੈਮਰਸ ਜਿਹੜੇ ਹੁੰਦੇ ਆ, ਉਹ ਕੈਮਰੇ ਦੇ ਸਾਹਮਣੇ ਨਹੀਂ ਆਉਂਦੇ। ਕਦੀ ਵੀ ਸਕੈਮਰਸ ਜਿਹੜੇ ਹੁੰਦੇ ਆ, ਉਹ ਆਪਣੀ ਆਈਡੈਂਟੀਟੀ ਰਿਵੀਲ ਨਹੀਂ ਕਰਦੇ। ਸੋ ਇਹੋ ਜਿਹੇ ਜਿਹੜੀ ਵੀ ਤੁਸੀਂ ਵੀਡੀਓਜ਼ ਪੋਸਟ ਦੇਖਦੇ ਹੋ, ਉਹਦੇ ਵਿੱਚ ਦੇਖਣਾ ਕਿ ਉਹਨਾਂ ਦੇ ਜਿਹੜੇ ਫੇਸਬੁੱਕ ਦੇ ਬਿਜ਼ਨਸ ਪੇਜਿਸ ਨੇ, ਉੱਥੇ ਉਹਨਾਂ ਦੇ ਨਾਲ ਨਾਲ ਉਹਨਾਂ ਦੀਆਂ ਫੈਮਲੀਜ਼ ਵੀ ਹੁੰਦੀਆਂ। ਸੋ ਜਿਹੜਾ ਮੇਰਾ ਫੇਸਬੁੱਕ ਪ੍ਰੋਫਾਈਲ ਹੈ, ਉਹ 2010 'ਚ ਕ੍ਰੀਏਟ ਕੀਤਾ ਸੀ। ਉਹ ਮੈਂ ਆਪਣੇ ਬਿਜ਼ਨਸ ਪੇਜ ਦੇ ਨਾਲ ਕਨੈਕਟ ਕੀਤਾ ਹੋਇਆ। ਉਹ 2010 'ਚ ਕ੍ਰੀਏਟ ਹੋਈ ਸੀ ਪ੍ਰੋਫਾਈਲ ਔਰ 2010 ਤੋਂ ਲੈ ਕੇ 2024 ਤੱਕ ਜੋ ਵੀ ਮੇਰੇ ਲਾਈਫ 'ਚ ਜੋ ਵੀ ਹੁੰਦਾ ਰਿਹਾ ਟਾਈਮ ਟੂ ਟਾਈਮ, ਉਹਦੇ ਵਿੱਚ ਬਹੁਤ ਸਾਰੇ ਕੁਝ ਅਪਡੇਟਸ ਉਹਦੇ ਉੱਪਰ ਹੈ। ਸੋ ਅਗਰ ਮੈਂ ਇਹ ਸਕੈਮ ਕਰਨ ਦੇ ਇੰਟੈਂਸ਼ਨ ਨਾਲ ਇਹ ਕੰਮ ਕਰ ਰਹੀ ਹੁੰਦੀ, ਤੇ ਮੈਂ ਕਦੀ ਵੀ ਆਪਣੀ ਫੇਸਬੁੱਕ ਦੀ ਪ੍ਰੋਫਾਈਲ ਜਿਹੜੀ ਆ ਇਹਦੇ ਨਾਲ ਕਨੈਕਟ ਨਹੀਂ ਸੀ ਕੀਤੀ ਹੋਣੀ। ਸੋ ਇਹ ਪਹਿਚਾਣ ਹੁੰਦੀ ਹੈ ਸਕੈਮਰਸ the, and I don't think this is even a valid question if you are a good observer. Second question ਕਿ ਜਦੋਂ ਤੁਸੀਂ ਦੇਖਦੇ ਹੋ, ਜਦੋਂ ਤੁਸੀਂ ਇਹ ਕੰਮ ਬਾਰੇ ਹੋਰ ਇਨਫੋਰਮੇਸ਼ਨ ਲੈਣ ਲਈ ਕਿਸੇ ਨੂੰ ਕਨੈਕਟ ਕਰਦੇ ਹੋ, ਤੇ ਉਹ ਤੁਹਾਨੂੰ ਕਹਿੰਦੇ ਨੇ ਕਿ ਤੁਸੀਂ ਨਾਮ ਤੇ ਈਮੇਲ ਦੇ ਨਾਲ ਸਾਈਨ ਅਪ ਕਰੋ ਉਹਨਾਂ ਦੀ ਵੈਬਸਾਈਟ ਤੇ ਜਾ ਕੇ। ਉੱਥੇ ਵੀ ਕੁਝ ਲੋਕਾਂ ਨੂੰ ਡਾਊਟ ਹੋ ਜਾਂਦਾ ਕਿ ਅਸੀਂ ਸਾਈਨ ਅਪ ਨਹੀਂ ਕਰਨਾ, ਬਟ ਸਾਈਨ ਅਪ ਕਰਨ ਦਾ ਕੋਈ ਨੁਕਸਾਨ ਨਹੀਂ ਆ। ਤੁਸੀਂ ਕਿਤੋਂ ਔਨਲਾਈਨ ਪਰਚੇਸ ਕਰਦੇ ਹੋ ਜਾਂ ਤੁਸੀਂ ਫੇਸਬੁੱਕ ਦਾ ਅਕਾਊਂਟ ਬਣਾਉਂਦੇ ਹੋ, ਐਮਾਜ਼ੋਨ ਤੇ ਬਣਾਉਂਦੇ ਹੋ, ਤੁਹਾਨੂੰ ਆਪਣੀ ਈਮੇਲ ਦੇ ਨਾਲ ਸਾਈਨ ਅਪ ਕਰਨਾ ਪੈਂਦਾ। ਇਹਦੇ 'ਚ ਕੋਈ ਨੁਕਸਾਨ ਨਹੀਂ ਹੈ। ਸਾਈਨ ਅਪ ਕਰਨ ਦਾ ਪਰਪਸ ਕੀ ਹੁੰਦਾ ਕਿ ਤੁਸੀਂ ਕੰਪਨੀ ਦੇ ਨਾਲ ਤੁਹਾਡੀ ਇੱਕ ਫਾਰਮਲ ਅਫੀਸ਼ੀਅਲ ਫਾਰਮਲ ਕਮਿਊਨੀਕੇਸ਼ਨ ਸਟਾਰਟ ਹੋ ਜਾਂਦੀ ਆ। ਤੇ ਉਹਦੇ ਜਦੋਂ ਫਰਦਰ ਕੋਈ ਇਨਫੋਰਮੇਸ਼ਨ ਤੁਹਾਨੂੰ ਕੰਪਨੀ ਨੇ ਭੇਜਣੀ ਆ ਜਾਂ ਕੋਈ ਕਮਿਊਨੀਕੇਟ ਕਰਨਾ, ਉਹ ਈਮੇਲ ਦੇ ਥਰੂ ਕਰਦੇ ਨੇ। That is the only purpose of signing up. Then second, ਉਹਦੇ ਜਦੋਂ ਤੁਸੀਂ ਸਾਈਨ ਅਪ ਕਰਦੇ ਹੋ, ਤੁਹਾਨੂੰ ਇੱਕ ਫ੍ਰੀ ਵੈਬੀਨਾਰ, ਕੰਪਲੀਮੈਂਟਰੀ ਵੈਬੀਨਾਰ ਵੀ ਖੁੱਲ੍ਹ ਜਾਂਦਾ ਹੈ 90 ਮਿੰਟਸ ਦਾ, ਉਹ ਵੀ ਤੁਸੀਂ ਵਾਚ ਕਰ ਸਕਦੇ ਹੋ। ਉਹਦੇ 'ਚ ਬਿਜ਼ਨਸ ਬਾਰੇ ਡਿਸਕਸ਼ਨ ਕਰ ਰਹੇ ਹੁੰਦੇ ਨੇ, ਬਿਜ਼ਨਸ ਕਿਸ ਤਰ੍ਹਾਂ ਵਰਕ ਕਰ ਰਿਹਾ ਇਹ ਵਾਲਾ, ਉਹ ਦੱਸਦੇ ਨੇ। ਉਦੋਂ ਵੀ ਕੁਝ ਗਰਲਸ ਕਹਿੰਦੀਆਂ ਨੇ ਕਿ ਉਹਨਾਂ ਨੂੰ ਵੈਬੀਨਾਰ ਦੀ ਕੁਝ ਸਮਝ ਨਹੀਂ ਲੱਗੀ, ਮੇਬੀ ਉਹਨਾਂ ਨੂੰ ਲੈਂਗੁਏਜ ਪ੍ਰੋਬਲਮ ਹੋ ਸਕਦੀ ਹੈ ਜਾਂ ਕੁਝ ਟੈਕਨੀਕਲ ਟਰਮਸ ਮੇਬੀ ਉਹ ਯੂਜ਼ ਕਰਦੇ ਹੋਣ, ਉਹਨਾਂ ਨੂੰ ਸਮਝ ਨਹੀਂ ਲੱਗੀਆਂ। ਉੱਥੇ ਵੀ ਡਰਨ ਦੀ ਲੋੜ ਨਹੀਂ ਆ। ਉਹ ਜੇ ਤੁਹਾਨੂੰ ਨਹੀਂ ਸਮਝ ਲੱਗੀ, it's okay, don't worry, ਆਪਣੇ ਮੈਂਟਰ ਨੂੰ ਕਾਲ ਕਰੋ, ਮੈਸੇਜ ਕਰੋ। ਜਿਵੇਂ ਸਪੋਜ਼ ਤੁਸੀਂ ਮੇਰੀ ਵੈਬਸਾਈਟ 'ਤੇ ਰਜਿਸਟਰ ਕੀਤਾ, ਤੁਸੀਂ ਮੈਨੂੰ ਮੈਸੇਜ ਜਾਂ ਕਾਲ ਕਰੋ ਅਤੇ ਤੁਸੀਂ ਦੱਸੋ ਕਿ ਤੁਹਾਨੂੰ ਸਮਝ ਨਹੀਂ ਲੱਗੀ ਉਹ ਵੈਬੀਨਾਰ 'ਚ ਕੀ ਬੋਲ ਰਹੇ ਨੇ, ਅਤੇ ਤੁਸੀਂ ਸਿੰਪਲ ਵਰਡਸ ਵਿੱਚ ਸਮਝਾ ਦਿਓ। ਅਤੇ ਉਹ ਤੁਹਾਨੂੰ ਸਮਝਾਉਣਾ ਮੇਰਾ ਕੰਮ ਆ, that's part of my duty. ਉਹ ਤੁਹਾਨੂੰ ਗਾਈਡ ਕਰਨਾ ਉਹ ਮੇਰੀ ਡਿਊਟੀ ਆ, ਠੀਕ ਹੈ। Then ਇਹ ਹੈਗਾ first step. Second step is ਉਹ ਤੁਹਾਨੂੰ ਕਹਿਣਗੇ ਕਿ ਤੁਸੀਂ $149 ਫੀਸ ਪੇ ਕਰੋ ਅਤੇ ਤੁਸੀਂ ਕੰਪਨੀ ਦਾ ਬਿਜ਼ਨਸ ਮਾਡਲ ਦੇਖੋ। ਇੱਥੇ ਫਿਰ ਕੁਛ ਲੋਕਾਂ ਨੂੰ ਸ਼ੋਰ ਹੋ ਜਾਂਦਾ ਕਿ ਹਾਂ, ਇਹ ਸਕੈਮ ਹੈ ਕਿਉਂਕਿ ਇਹ ਪੈਸੇ ਮੰਗ ਰਹੇ ਨੇ। ਇਹ ਸਕੈਮ ਨਹੀਂ ਹੈ, ਕਿਉਂਕਿ ਜਿਹੜੀ ਕੰਪਨੀ ਆ ਬਹੁਤ ਸਾਲ ਪੁਰਾਣੀ ਕੰਪਨੀ ਹੈ, ਕੋਈ ਹੁਣੇ 4-5 ਸਾਲ ਪਹਿਲੇ ਨਹੀਂ ਖੁੱਲ੍ਹੀ ਕਿ ਉਹ ਪੈਸੇ ਲੈ ਕੇ ਭੱਜ ਜਾਣਗੇ ਜਿਨ੍ਹਾਂ ਦੇ ਨਾਲ ਅਸੀਂ ਕੰਮ ਕਰਦੇ ਹਾਂ। ਔਰ ਉਹ ਫੀਸ ਦਾ ਜਿਹੜਾ ਬਿਜ਼ਨਸ ਮਾਡਲ ਦਿਖਾਉਂਦੇ ਨੇ, ਬਿਜ਼ਨਸ ਮਾਡਲ ਦਾ ਦੇਖਣ ਦਾ ਫਾਇਦਾ ਕੀ ਹੁੰਦਾ ਹੈ ਕਿ ਉਹਦੇ ਵਿੱਚ ਤੁਹਾਨੂੰ ਸਾਰਾ ਕੁਛ ਕੰਮ ਦੇ ਬਾਰੇ, everything related to this work, like nature of work, ਕਿ ਕਿੱਦਾਂ ਦਾ ਕੰਮ ਹੈ, ਕਿਸ ਤਰ੍ਹਾਂ ਦਾ ਕੰਮ ਹੈ, ਕਿਵੇਂ ਕਰਨਾ ਹੈ ਔਰ ਕਿੰਨੀ ਦੇਰ ਕਰਨਾ ਹੈ। Then sources of income, ਕਿ ਇਨਕਮ ਦੇ ਸੋਰਸਿਸ ਕਿੱਥੋਂ ਕਿੱਥੋਂ ਇਨਕਮ ਆਉਣੀ ਹੈ ਤੁਹਾਨੂੰ। Then exact amount of income, ਕਿ ਐਗਜ਼ੈਕਟਲੀ ਤੁਸੀਂ ਕਿੰਨਾ ਅਰਨ ਕਰੋਗੇ, ਐਗਜ਼ੈਕਟ ਅਮਾਊਂਟ, ਕਿ ਕਦੋਂ ਪੈਸੇ ਆਉਣਗੇ, ਕਿੰਨੇ ਪੈਸੇ ਆਉਣਗੇ, ਸਾਰਾ ਕੁਛ ਤੁਹਾਨੂੰ ਐਵਰੀਥਿੰਗ ਜਿਹੜੀ ਤੁਹਾਨੂੰ ਦੇਖਣ ਨੂੰ ਮਿਲ ਜਾਂਦੀ ਆ। ਅਤੇ ਉਹ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਜੇ ਤੁਸੀਂ ਖੁੱਲ੍ਹ ਕੇ ਦੇਖਦੇ ਪ੍ਰੋਪਰਲੀ, ਤੁਹਾਨੂੰ ਨਹੀਂ ਸਮਝ ਆਉਂਦੀਆਂ, ਜਿੰਨੀ ਦੇਰ ਤੁਸੀਂ ਨਹੀਂ ਤੁਹਾਨੂੰ ਕਲੀਅਰ ਹੁੰਦੀਆਂ, ਤੁਸੀਂ ਕੰਮ 'ਚ ਪੈ ਜਾਓਗੇ ਅਤੇ ਤੁਸੀਂ ਹਮੇਸ਼ਾ ਡਾਊਟਫੁਲ ਰਹੋਗੇ। ਇਹ ਸਾਰਾ ਕੁਛ ਕਲੀਅਰ ਕਰਕੇ, ਸਮਝ ਕੇ, then you have to decide ਕਿ ਤੁਸੀਂ ਇਹ ਕੰਮ ਕਰਨਾ ਹੈ ਕਿ ਨਹੀਂ ਕਰਨਾ। ਉਸ ਚੀਜ਼ ਨੂੰ ਡਿਸਾਈਡ ਕਰਨ ਨੂੰ ਤੁਹਾਨੂੰ 30 ਦਿਨ ਦਾ ਟਾਈਮ ਮਿਲਦਾ, ਲਾਈਕ ਜਿੱਦਣ ਤੁਸੀਂ ਪੈਸੇ ਪੇ ਕੀਤੇ ਉਦਣ ਤੋਂ ਲੈ ਕੇ 30 ਡੇਜ਼ ਦਾ ਟਾਈਮ ਮਿਲਦਾ। ਤੁਸੀਂ 30 ਡੇਜ਼ ਦੇ ਵਿੱਚ ਵਿੱਚ ਆਪਣਾ ਮਨ ਬਣਾਉਣਾ ਹੈ, ਕਿਸੇ ਨਾਲ ਡਿਸਕਸ ਕਰਨਾ, ਆਪਣੀ ਫੈਮਿਲੀ ਨਾਲ, ਜਾਂ ਆਪ ਸੋਚਣਾ ਕਿ ਮੈਂ ਕੰਮ ਕਰਨਾ ਕਿ ਨਹੀਂ ਕਰਨਾ। ਅਤੇ ਉਹ ਤੁਹਾਨੂੰ 30 ਡੇਜ਼ ਦਾ ਟਾਈਮ ਮਿਲਦਾ। ਜੇ ਤੁਹਾਨੂੰ ਦੇਖ ਕੇ ਲੱਗਦਾ ਕਿ ਹਾਂ, ਇਹੀ ਕੰਮ ਮੈਨੂੰ ਚਾਹੀਦਾ ਸੀ, ਇਹੋ ਜਿਹਾ ਕੁਛ ਹੀ ਮੈਂ ਲੱਭ ਰਹੀ ਸੀ, ਤੇ ਤੁਸੀਂ ਆਪਣੇ ਮੈਂਟਰ ਨੂੰ ਦੱਸੋ ਕਿ I want to go for it, ਮੈਂ ਇਹ ਕੰਮ ਕਰਨਾ। ਅਤੇ ਜੇ ਤੁਹਾਨੂੰ ਲੱਗਦਾ for any reason, like ਤੁਹਾਨੂੰ ਲੱਗਦਾ ਇਹ ਕੰਮ ਮੇਰੇ ਲਈ ਨਹੀਂ ਆ, ਮੈਂ ਨਹੀਂ ਕਰਨਾ ਚਾਹੁੰਦੀ, ਤੇ ਤੁਸੀਂ ਇਹ ਸਟੈਪ ਬੈਕ ਕਰਨਾ ਚਾਹੁੰਦੇ ਹੋ, ਤੁਸੀਂ ਆਪਣੇ ਮੈਂਟਰ ਨੂੰ ਦੱਸੋ, ਉਹ ਤੇ ਤੁਸੀਂ ਆਪਣੇ ਪੈਸੇ ਰਿਫੰਡ ਕਰਾ ਕੇ ਤੁਸੀਂ ਵਾਪਸ ਜਾ ਸਕਦੇ ਹੋ। ਪੈਸੇ ਰਿਫੰਡ ਜਿਹੜੇ ਆ ਤੁਹਾਡਾ ਮੈਂਟਰ ਵੀ ਕਰਾ ਸਕਦਾ, ਤੁਸੀਂ ਵੀ ਇੱਕ ਸਿੰਪਲ ਜਿਹੀ ਈਮੇਲ ਲਿਖ ਕੇ ਕਿ ਤੁਹਾਨੂੰ ਉੱਥੇ ਰੀਜ਼ਨ ਦੇਣ ਦੀ ਨਹੀਂ ਲੋੜ, ਤੁਹਾਨੂੰ ਕੰਪਨੀ ਰੀਜ਼ਨ ਨਹੀਂ ਪੁੱਛਦੀ ਕਿ ਹਾਂਜੀ ਦੱਸੋ ਤੁਸੀਂ ਕਿਉਂ ਪੈਸੇ ਵਾਪਸ ਲੈਣੇ। ਨੋ, ਉਹਨਾਂ ਨੇ ਤੁਹਾਨੂੰ ਕੁਛ ਨਹੀਂ ਪੁੱਛਣਾ। ਤੁਸੀਂ ਬਸ ਲਿਖਣਾ ਹੈ ਕਿ "Please issue me my refund, give my money back", bus that's it. ਇੰਨੀ ਕੁ ਲਾਈਨ, ਈਵਨ ਜੇ ਤੁਸੀਂ ਰੀਜ਼ਨ ਵੀ ਨਹੀਂ ਲਿਖਦੇ, ਇੰਨੀ ਕੁ ਲਾਈਨ ਲਿਖ ਦਿੰਦੇ ਹੋ, ਤਾਂ ਵੀ ਤੁਹਾਡੇ ਪੈਸੇ ਜਿਹੜੇ ਆ 24 ਆਵਰਸ ਦੇ ਵਿੱਚ ਵਿੱਚ ਤੁਹਾਡੇ ਪੈਸੇ ਵਾਪਸ ਆ ਜਾਂਦੇ ਆ। $149 ਚੋਂ $149 ਹੀ ਵਾਪਸ ਆਉਣਗੇ, ਇੱਕ ਵੀ ਡਾਲਰ ਕੋਈ ਟੈਕਸ ਵੈਕਸ ਕੁਛ ਨਹੀਂ ਕੱਟਿਆ ਜਾਏਗਾ। ਔਰ ਇਸ ਕਰਕੇ ਬੜੇ ਸਿਕਿਉਰ ਪੇਮੈਂਟ, ਸੇਫ ਤੁਹਾਡੀ ਪੇਮੈਂਟ ਹੈ। Then ਇਹਨੂੰ ਇੰਨਾ ਨੈਗੇਟਿਵਲੀ ਨਾ ਲਓ ਕਿ ਸਾਨੂੰ $150 ਸਾਨੂੰ ਪੇ ਕਰਨਾ ਪੈਣਾ ਤੇ ਸ਼ਾਇਦ ਤੁਹਾਡਾ ਕੋਈ ਨੁਕਸਾਨ ਹੋ ਗਿਆ। ਨੋ, ਇਹ ਤਾਂ ਇੰਨਾ ਸੇਫ ਆ, ਮੈਂ ਤੁਹਾਨੂੰ ਪਹਿਲੇ ਦੱਸਤਾ ਕਿ ਤੁਸੀਂ if you want to step back, ਤੁਹਾਡੇ ਆਪਣੇ ਪੂਰੇ ਦੇ ਪੂਰੇ ਪੈਸੇ ਲੈ ਕੇ you can leave. ਜੇ ਤੁਸੀਂ ਬਿਜ਼ਨਸ ਮਾਡਲ ਦੇਖੇ ਬਿਨਾਂ, ਇਹ ਸਟੈਪ ਚੁੱਕੇ ਬਿਨਾਂ ਤੁਸੀਂ ਆਪਣਾ ਮਨ ਬਣਾ ਲੈਂਦੇ ਕਿ ਨੋ, ਇਹ ਪੈਸੇ ਮੰਗਦੇ, ਮੈਂ ਨਹੀਂ ਇਹ ਕੰਮ ਕਰਨਾ, ਇਹ ਬਹੁਤ ਵੱਡੀ ਬੇਵਕੂਫੀ ਹੈ। ਤੁਸੀਂ ਇੱਕ ਬੜੀ ਵੱਡੀ ਓਪਰਚੁਨਿਟੀ ਖੋ ਦੋਗੇ ਕਿ ਇਹ ਸਾਰਾ ਕੁਛ ਜਾਣੇ ਬਿਨਾਂ ਕਿ ਇਹ ਕਿੰਨਾ ਜ਼ਿਆਦਾ ਇਸ ਕੰਮ 'ਚ ਗਰੋਥ ਪੋਟੈਂਸ਼ੀਅਲ, ਉਹਨੂੰ ਦੇਖੇ ਬਿਨਾਂ ਹੀ ਤੁਸੀਂ ਸਟੈਪ ਬੈਕ ਕਰ ਲੈਂਦੇ ਹੋ ਤੇ ਉਹ ਤੁਹਾਡੇ ਕੋਈ ਸਮਝ ਲਓ ਕਿ ਇੱਕ ਓਪਰਚੁਨਿਟੀ ਆਈ ਸੀ, ਤੁਸੀਂ ਗਵਾ ਦਿੱਤੀ। ਇਹ ਓਪਰਚੁਨਿਟੀਜ਼ ਬਾਰ-ਬਾਰ ਨਹੀਂ ਆਉਂਦੀਆਂ ਤੇ ਤੁਸੀਂ ਉਹਨੂੰ ਅਵੇਲ ਕਰੋ, ਪੈਸੇ ਪੇ ਕਰੋ। ਬੜੇ ਸੇਫ ਹੈ ਤੁਹਾਡੇ ਪੈਸੇ ਔਰ ਪੂਰੇ ਦੇ ਪੂਰੇ ਵਾਪਸ ਮਿਲਣਗੇ ਇਨ ਕੇਸ ਤੁਸੀਂ ਨਹੀਂ ਕਰਨਾ। ਦੇਖੋ, ਇਹਦੀ ਇੱਕ ਹੋਰ ਐਗਜ਼ਾਮਪਲ ਮੈਂ ਤੁਹਾਨੂੰ ਦਿੰਦੀ ਹਾਂ। ਜੇ ਤੁਸੀਂ ਸਪੋਜ਼ ਕੋਈ ਕੰਮ ਕਰਨਾ, ਬਿਜ਼ਨਸ, ਕਿਸੇ ਨੂੰ ਦੇਖ ਕੇ ਤੁਸੀਂ ਕੰਮ ਸ਼ੁਰੂ ਕਰ ਲਿਆ, ਕੋਈ ਸਟੋਰ ਖੋਲ੍ਹ ਲਿਆ, ਇਨਵੈਂਟਰੀ ਸਟਾਕ ਕਰਕੇ ਰੱਖ ਲਈ, then ਤੁਸੀਂ ਕੰਮ ਕੀਤਾ, ਇਨਵੈਸਟਮੈਂਟ ਕੀਤੀ, ਉਹਦੇ 'ਚ ਕੰਮ ਕੀਤਾ, 2-3 ਮਹੀਨੇ ਕੀਤਾ, ਤੁਹਾਨੂੰ ਲੱਗਾ ਕਿ ਨੋ, ਮੈਨੂੰ ਇਹ ਕੰਮ ਨਹੀਂ ਸੀ ਕਰਨਾ ਚਾਹੀਦਾ, ਇਹ ਮੇਰੇ ਵੱਸ ਦਾ ਕੰਮ ਨਹੀਂ ਆ। ਤੇ ਫਿਰ ਤੁਹਾਡੀ ਇਨਵੈਸਟਮੈਂਟ ਦਾ ਕੀ ਬਣੇਗਾ? ਉਹ ਵੇਸਟ ਹੋ ਗਈ, ਉਹ ਮਨੀ ਤੁਹਾਡੀ ਬਿਲਕੁਲ ਵੇਸਟ ਹੋ ਗਈ। ਬਟ ਇੱਥੇ ਦੇਖੋ, ਤੁਹਾਨੂੰ ਸਾਰਾ ਕੁਛ ਉਹ ਦੱਸਦੇ ਆ, ਵਿਖਾਉਂਦੇ ਆ, ਐਵਰੀਥਿੰਗ, ਸਭ ਕੁਛ ਕਿੱਦਾਂ ਵਰਕ ਕਰਨਾ, ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਐਫਰਟਸ ਚਾਹੀਦੇ, ਐਵਰੀਥਿੰਗ ਤੁਹਾਨੂੰ ਜਾਣਨ ਨੂੰ ਮਿਲਦੀ ਹੈ। Then ਤੁਸੀਂ ਸਟੈਪ ਬੈਕ ਕਰਨਾ ਤੇ ਉਹ ਤੁਹਾਡੀ ਮਰਜ਼ੀ ਆ, ਕੰਮ ਕਰਨਾ ਤਾਂ ਵੀ ਤੁਹਾਡੀ ਮਰਜ਼ੀ ਆ ਕਿ ਤੁਸੀਂ ਆਪਣੀ ਸੋਚ ਸਮਝ ਕੇ ਤੁਸੀਂ ਉਹਨੂੰ ਪਰਖ ਕੇ ਕਰਦੇ ਹੋ ਕਿ ਹਾਂ, ਹੁਣ ਮੈਂ ਕੰਮ ਕਰਨਾ ਕਿ ਨਹੀਂ ਕਰਨਾ। ਇਹ ਇਹਦਾ ਫਾਇਦਾ। ਔਰ ਕੰਪਨੀ ਇਹ ਜਿਹੜਾ ਬਿਜ਼ਨਸ ਮਾਡਲ ਆ, ਫ੍ਰੀ ਕਿਉਂ ਨਹੀਂ ਦਿਖਾਉਂਦੀ? ਫ੍ਰੀ ਇਸ ਲਈ ਨਹੀਂ ਦਿਖਾਉਂਦੀ ਕਿ ਉਹਨਾਂ ਦੇ ਵੀ ਐਫਰਟਸ ਲੱਗੇ ਆ, ਉਹਨਾਂ ਦੇ ਵੀ ਇੱਕ ਸਿਸਟਮ ਡਿਵੈਲਪ ਕੀਤਾ, ਉਹਨਾਂ ਦਾ ਮਨੀ ਲੱਗਾ, ਐਫਰਟ ਲੱਗਾ, ਉਹ ਹਰ ਕਿਸੇ ਨੂੰ ਨਹੀਂ ਦਿਖਾਉਂਦੇ। ਅਸੀਂ ਆਪਣੇ ਘਰ 'ਚ ਹਰ ਕਿਸੇ ਨੂੰ ਨਹੀਂ ਵਾੜ ਲੈਂਦੇ, ਅਸੀਂ ਆਪਣੇ ਘਰ ਵਿੱਚ ਸਟ੍ਰੇਂਜਰਸ ਨੂੰ ਨਹੀਂ ਅਸੀਂ ਆਉਣ ਦਿੰਦੇ। ਅਸੀਂ ਸਿਰਫ ਉਹਨੂੰ welcome ਕਰਦੇ ਹਾਂ ਜਿਹੜਾ ਜਿਹੜਾ ਸਾਨੂੰ ਜਾਣਦਾ ਹੋਏ। ਤੇ ਕੰਪਨੀ ਵੀ ਸਿਰਫ ਉਹਨਾਂ ਨੂੰ ਮਾਡਲ ਦਿਖਾਉਂਦੀ ਹੈ ਜਿਹੜੇ ਉਹਦੇ ਪੋਟੈਂਸ਼ੀਅਲ ਕਸਟਮਰਸ ਹੋਣ, ਉਹਨਾਂ ਨੂੰ ਦਿਖਾਉਂਦੀ ਆ। ਉਹ ਹਰ ਕਿਸੇ ਨੂੰ ਨਹੀਂ ਦਿਖਾਉਂਦੇ ਕਿਉਂਕਿ ਉਹਦੇ ਪਿੱਛੇ ਉਹਨਾਂ ਨੇ ਵੀ ਕੰਮ ਕੀਤਾ। ਸੋ ਜੇ ਫਿਰ ਵੀ ਕੰਪਨੀ ਨੇ ਇੱਕ ਤੁਹਾਨੂੰ ਇੰਨਾ ਵੱਡਾ ਇੱਥੇ ਬੈਨੀਫਿਟ ਮਿਲ ਰਿਹਾ ਕਿ ਤੁਹਾਨੂੰ ਨਹੀਂ ਪਸੰਦ ਆਉਂਦਾ, ਤੁਸੀਂ ਵਾਪਸ ਜਾ ਸਕਦੇ ਹੋ ਆਪਣਾ ਮਨੀ ਲੈ ਕੇ। ਸੋ ਇਹ $149 ਫੀਸ ਪੇ ਕਰਨ ਦੇ ਇੰਨੇ ਸਾਰੇ ਫਾਇਦੇ ਨੇ, ਇਹ ਤੋਂ ਡਰੋ ਨਾ। ਸੋ ਇੱਕ ਛੋਟਾ ਜਿਹਾ ਹੋਰ ਮੈਂ ਬਿਜ਼ਨਸ ਬਾਰੇ ਇੱਕ ਕੁਐਸਚਨ ਦਾ ਹੋਰ ਆਨਸਰ ਕਰ ਦਿੰਦੀ ਹਾਂ ਕਿ ਇਹ ਕੰਮ ਕਿਸ ਤਰ੍ਹਾਂ ਦਾ, ਖੁੱਲ੍ਹ ਕੇ ਕਿਉਂ ਨਹੀਂ ਦੱਸਦਾ ਕੋਈ। ਇਹ ਕੰਮ ਕੋਈ ਸੀਕ੍ਰੇਸੀ ਵਾਲਾ ਕੰਮ ਨਹੀਂ ਆ, ਕੋਈ ਇੱਦਾਂ ਦਾ ਕੰਮ ਨਹੀਂ ਆ। ਬੜੇ ਆ ਰਿਸਪੈਕਟਡ ਫੈਮਲੀਜ਼ ਦੇ ਵਿੱਚੋਂ ਲੇਡੀਜ਼ ਇਹ ਕਰ ਰਹੀਆਂ ਨੇ। ਇਹ ਡਿਜੀਟਲ ਮਾਰਕੀਟਿੰਗ ਦਾ ਕੰਮ ਆ। ਡਿਜੀਟਲ ਮਾਰਕੀਟਿੰਗ ਕੀ ਹੁੰਦਾ? ਅਸੀਂ ਕਿਸੇ ਕੰਪਨੀਆਂ ਲਈ ਮਾਰਕੀਟਿੰਗ ਕਰਦੇ ਹਾਂ, ਬਟ ਔਨਲਾਈਨ ਡਿਜੀਟਲ। ਉੱਤੇ ਕਿਤੇ ਕਿਤੇ ਜਾ ਕੇ ਤੁਸੀਂ ਕੁਛ ਨਹੀਂ ਕਰਨਾ, ਕਿਸੇ ਨੂੰ, ਫੈਮਿਲੀ ਨੂੰ, ਫਰੈਂਡਸ ਨੂੰ, ਕਿਤੇ ਸਟੋਰ 'ਤੇ ਜਾ ਕੇ ਕਿਤੇ ਕੁਛ ਨਹੀਂ ਕਰਨਾ, ਕੋਈ ਚੀਜ਼ ਨਹੀਂ ਵੇਚਣੀ। ਸਭ ਤੋਂ ਮੋਸਟ ਇੰਪੋਰਟੈਂਟਲੀ ਤੁਸੀਂ ਕੋਈ ਚੀਜ਼ਾਂ ਨਹੀਂ ਵੇਚਣੀਆਂ। ਚੀਜ਼ਾਂ ਨਹੀਂ ਕਿ ਅਸੀਂ ਇਹ ਖਾ ਲਓ ਅਤੇ ਤੁਹਾਡਾ weight loss ਹੋ ਜਾਏਗਾ, ਮੂੰਹ 'ਤੇ ਲਾ ਲਓ, ਤੁਸੀਂ ਗੋਰੇ ਹੋ ਜਾਓਗੇ। ਨੋ, ਨਥਿੰਗ ਲਾਈਕ that. ਕੁਛ ਨਹੀਂ ਵੇਚਣਾ ਤੁਸੀਂ। ਅਸੀਂ ਮਾਰਕੀਟਿੰਗ ਕਰਦੇ ਹਾਂ, ਬੜੇ ਡਿਫਰੈਂਟ ਵੇ 'ਚ ਅਸੀਂ ਮਾਰਕੀਟਿੰਗ ਕਰਦੇ ਹਾਂ ਔਰ ਉਹਦੇ ਬਾਰੇ ਡਿਟੇਲਡ ਵੀਡੀਓ ਮੈਂ ਨੈਕਸਟ ਵੀਡੀਓ 'ਚ ਬਣਾ ਕੇ ਉਹਨੂੰ ਸਮਝਾਉਂਗੀ। I hope ਕਿ ਬਹੁਤ ਸਾਰੇ ਡਾਊਟਸ ਤੁਹਾਡੇ ਕਲੀਅਰ ਹੋ ਗਏ ਹੋਣਗੇ ਔਰ ਜੇ ਤੁਹਾਡਾ ਹੋਰ ਵੀ ਕੋਈ ਕੁਐਸਚਨ, ਕੋਈ ਸਪੈਸੀਫਿਕ ਕੁਐਸਚਨ ਹੈ ਜਾਂ ਮੇਰੀਆਂ ਗੱਲਾਂ ਸੁਣ ਕੇ ਕੁਛ ਹੋਰ ਕੁਐਸਚਨ ਤੁਹਾਡੇ ਮਨ 'ਚ ਅਰਾਈਜ਼ ਹੋ ਗਿਆ, ਤੇ ਤੁਸੀਂ ਮੈਨੂੰ ਪਲੀਜ਼ ਕਮੈਂਟਸ ਦੇ ਵਿੱਚ ਪੁੱਛੋ ਜਾਂ ਇਨਬਾਕਸ ਕਰੋ। I will be very happy to answer your questions and thank you so much.